ਕਿਉਂਕਿ ਜਿਸ ਤਰੀਕੇ ਦੇ ਨਾਲ ਹਾਸ਼ੀਏ ਦੇ ਉੱਤੇ ਇਹ ਪਾਰਟੀ ਆਈ ਹੈ, ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ, 100 ਸਾਲ ਪੁਰਾਣੀ ਪਾਰਟੀ, ਖੇਤਰੀ ਪਾਰਟੀ, ਪੰਥਕ ਪਾਰਟੀ, ਔਰ ਜ਼ਿਮਨੀ ਚੋਣ ਦਾ ਬਾਈਕਾਟ, ਇਹ ਨੌਬਤ ਇਹ ਆਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜ਼ਿਮਨੀ ਚੋਣਾਂ ਦਾ ਬਾਈਕਾਟ ਜਿਹੜਾ ਉਹ ਕਰਨਾ ਪਿਆ। ਲੇਕਿਨ ਹੁਣ ਰਿਵਾਈਵਲ ਦੀ ਲੜਾਈ ਦੇ ਲਈ ਇਹ ਸਾਰੀ ਜਦੋਜਹਿਦ ਹੋ ਰਹੀ ਹੈ। ਇਸ ਵੇਲੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਲੇਕਿਨ ਕਿਉਂਕਿ 2027 ਦੇ ਇਲੈਕਸ਼ਨਾਂ ਨੂੰ ਹੁਣ ਬਹੁਤੀ ਦੇਰ ਨਹੀਂ ਹੈ, ਲੁਧਿਆਣਾ ਵੈਸਟ ਦੀ ਇਲੈਕਸ਼ਨ ਵੀ ਹੈ, ਜ਼ਿਮਨੀ ਚੋਣ ਇਸ ਤੋਂ ਪਹਿਲਾਂ ਵਾਲੀ ਜੋ 2024 ਚ ਹੋਈਆਂ ਸੀ 4 ਸੀਟਾਂ ਦੇ ਉੱਤੇ, ਉਸ ਦਾ ਤਾਂ ਬਾਈਕਾਟ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਕਰਨਾ ਪਿਆ, ਕਿਉਂਕਿ ਕੈਂਡੀਡੇਟਸ ਜਿਹੜੇ ਸੀ ਉਹ ਅਨਾਉਂਸ ਕਰ ਪਾਣੇ ਮੁਸ਼ਕਲ ਹੋ ਗਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਲਈ। ਹੋਰ ਵੀ ਬਹੁਤ ਸਾਰੀਆਂ ਚੁਣੌਤੀਆਂ ਸੀ, ਕਿਉਂਕਿ ਪਾਰਟੀ ਦੇ ਅੰਦਰ ਖਾਤੇ ਹੀ ਬਹੁਤ ਕੁਝ ਚੱਲ ਰਿਹਾ ਸੀ। ਦੋ ਫਾੜ ਸ਼੍ਰੋਮਣੀ ਅਕਾਲੀ ਦਲ ਹੋ ਗਈ ਸੀ। ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਗਿਆ, ਜਦੋਂ ਇੱਕ ਧੜਾ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਉਹ ਸ਼ਿਕਾਇਤ ਲੈ ਕੇ ਅਕਾਲ ਤਖਤ ਸਾਹਿਬ ਚਲਾ ਗਿਆ, ਤਾਂ ਉੱਥੋਂ ਜਦੋਂ ਸ਼ਿਕਾਇਤ ਹੋਈ ਫਿਰ ਜਿਹੜਾ ਸੀ ਤਨਖਾਹੀਆ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਤਨਖਾਹੀਆ ਭਾਵ ਉਹਨਾਂ ਤੇ ਦੋਸ਼ ਆਇਦ ਹੋਏ। ਜਦੋਂ ਸਾਲ 2007 ਤੋਂ 17 ਦਰਮਿਆਨ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਤਾਂ ਉਸ ਸਮੇਂ ਕੁਝ ਅਜਿਹੇ ਫੈਸਲੇ ਲਏ ਗਏ ਜਿਸ ਨੇ ਪੰਥ ਨੂੰ ਢਾਹ ਲਾਉਣ ਦਾ ਕੰਮ ਕੀਤਾ, ਔਰ ਇਸ ਦਾ ਖੁਦ ਜ਼ਿਕਰ ਜਿਹੜਾ ਹੈ ਉਸ ਸਮੇਂ ਤਤਕਾਲੀ ਜਥੇਦਾਰ ਗਿਆਨੀ ਰਘਬੀਰ ਸਿੰਘ ਜਿਹੜਾ ਸੀ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਗੱਲ ਦਾ ਜ਼ਿਕਰ ਕੀਤਾ ਸੀ। ਹਾਲਾਂਕਿ ਤਨਖਾਹ ਉਹਨਾਂ ਨੂੰ ਲੱਗੀ ਸੁਖਬੀਰ ਬਾਦਲ, ਉਹਨਾਂ ਨੇ ਜਿਹੜਾ ਪਹਿਰੇਦਾਰੀ ਦੀ ਸੇਵਾ ਨਿਭਾਈ, ਭਾਂਡੇ ਮਾਂਜਣ ਦੀ ਇਹ ਧਾਰਮਿਕ ਸਜ਼ਾ ਸੀ ਹਾਲਾਂਕਿ, ਔਰ ਉਸ ਸਮੇਂ ਜੋ ਕੈਬਨਿਟ ਦਾ ਹਿੱਸਾ ਵੀ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਵੀ ਜਿਹੜਾ ਸੀ ਧਾਰਮਿਕ ਸਜ਼ਾ ਲੱਗੀ, ਤਾਂ ਫਿਰ ਉਹ ਧਾਰਮਿਕ ਸਜ਼ਾ ਭੁਗਤੀ। ਨਾਲ ਹੀ 2 ਦਸੰਬਰ ਨੂੰ ਇਹ ਵੀ ਫਰਮਾਨ ਜਥੇਦਾਰ ਸਾਹਿਬ ਨੇ ਲਗਾਏ ਸੀ ਕਿ ਨਵੇਂ ਸਿਰੇ ਤੋਂ ਨਵੀਂ ਸ਼੍ਰੋਮਣੀ ਅਕਾਲੀ ਦਲ ਸਿਰਜੀ ਜਾਏ, ਪ੍ਰਧਾਨ ਨਵਾਂ ਚੁਣਿਆ ਜਾਣਾ ਸੀ। ਮੈਂਬਰਸ਼ਿਪ ਡਰਾਈਵ ਵੀ ਸ਼ੁਰੂ ਹੋਈ ਵੱਡੇ ਪੱਧਰ ਦੇ ਉੱਤੇ, ਹਾਲਾਂਕਿ ਉਸ ਨੂੰ ਵੀ ਜੋ ਆਗੂ ਦੱਸ ਰਹੇ ਨੇ ਕਿ ਚੰਗਾ ਰਿਸਪਾਂਸ ਮਿਲਿਆ, ਲੇਕਿਨ ਵੱਡੀ ਚੁਣੌਤੀ ਪਾਰਟੀ ਦੇ ਲਈ ਰਹੇਗੀ ਕਿ ਨਵਾਂ ਪ੍ਰਧਾਨ ਅਗਰ ਸੁਖਬੀਰ ਬਾਦਲ ਹੀ ਵਾਪਸੀ ਕਰਦੇ ਨੇ, ਕਿ ਇਹ ਸਾਰਿਆਂ ਨੂੰ ਕਬੂਲ ਹੋਏਗਾ, ਕਿ ਪੰਜਾਬ ਦੇ ਲੋਕ ਇਸ ਨੂੰ ਐਕਸੈਪਟ ਕਰਨਗੇ? ਨਾਰਾਜ਼ਗੀਆਂ ਦੂਰ ਹੋ ਗਈਆਂ ਨੇ, ਕਿਉਂਕਿ 2022 ਦੇ ਵਿੱਚ ਲੋਕਾਂ ਨੇ ਨਕਾਰ ਦਿੱਤਾ ਸੀ। ਸ਼੍ਰੋਮਣੀ ਅਕਾਲੀ ਦਲ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ 100 ਸਾਲ ਪੁਰਾਣੀ ਪਾਰਟੀ ਹੈ, 74 ਤੋਂ 75 ਦੇ ਕਰੀਬ ਆਪਣੇ ਦਮ ਦੇ ਉੱਤੇ ਜਿਹੜਾ ਹੈ ਉਹ ਇਹ ਪਾਰਟੀ ਵਿਧਾਇਕ ਬਣਾਉਂਦੀ ਰਹੀ ਹੈ। ਲੋਕ ਇੰਨਾ ਇਸ ਪਾਰਟੀ ਨੂੰ ਜਿਹੜਾ ਉਹ ਫਤਵਾ ਦਿੰਦੇ ਰਹੇ ਨੇ, ਅਜਿਹੇ ਸਮੇਂ ਰਹੇ ਨੇ ਪਿਛਲੇ ਸਾਲਾਂ ਦੇ ਵਿੱਚ। ਲੇਕਿਨ ਹੁਣ 2022 ਦੇ ਵਿੱਚ ਇਹ ਨੌਬਤ ਆਈ ਸੀ ਕਿ ਸਿਰਫ 3 ਵਿਧਾਇਕ ਹੀ ਸ਼੍ਰੋਮਣੀ ਅਕਾਲੀ ਦਲ ਆਪਣੇ ਦਮ ਤੇ ਜਿੱਤ ਪਾਇਆ ਸੀ, ਬਣਾ ਪਾਇਆ ਸੀ, ਕਿਉਂਕਿ ਅਲਾਇੰਸ ਜਿਹੜਾ ਸੀ ਉਹ ਤੋੜਿਆ ਗਿਆ ਸੀ ਬੀਜੇਪੀ ਦੇ ਨਾਲ। ਇਸ ਤੋਂ ਪਹਿਲਾਂ ਅਲਾਇੰਸ ਦੇ ਵਿੱਚ ਹੀ ਚੋਣ ਲੜਦੇ ਰਹੇ ਨੇ ਅਕਾਲੀ ਦਲ ਔਰ ਬੀਜੇਪੀ, ਲੇਕਿਨ 2022 ਦੇ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਵੱਖੋ ਵੱਖ ਤਰੀਕੇ ਦੇ ਨਾਲ ਜਿਹੜਾ ਉਹ ਲੜਾਈ ਲੜੀ ਸੀ। ਤਾਂ ਹੁਣ ਇਹ ਜੋ ਵੀ ਜਦੋਜਹਿਦ ਤੁਸੀਂ ਦੇਖ ਪਾ ਰਹੇ ਹੋ, ਜਦੋਜਹਿਦ ਹੁੰਦੀ ਹੋਈ ਪਾਰਟੀ ਦੇ ਅੰਦਰ, ਤਾਂ ਇਹ ਥੋੜੀ ਦੇਰ ਦੇ ਵਿੱਚ ਹੁਣ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਕੀਤੀ ਜਾਏਗੀ ਔਰ ਭਾਵ ਜਿਹੜਾ ਹੈ ਉਹ ਐਲਾਨ ਨਾਮ ਦਾ ਜਿਹੜਾ ਉਹ ਕਰ ਦਿੱਤਾ ਜਾਏਗਾ, ਕਿਉਂਕਿ ਅੰਦਰ ਹੁਣ ਇਸ ਵੇਲੇ VOTING ਜਿਹੜੀ ਸੀ ਉਹ ਚੱਲ ਰਹੀ ਸੀ। ਤਾਂ ਇਹ ਇਸ ਵੇਲੇ ਤੁਸੀਂ ਲਾਈਵ ਤਸਵੀਰਾਂ ਦੇਖ ਪਾ ਰਹੇ ਹੋ ਕਿ ਥੋੜੀ ਦੇਰ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਕੀਤੀ ਜਾਏਗੀ। 500 ਦੇ ਕਰੀਬ ਜਾਂ 500 ਤੋਂ ਵੱਧ ਅਸੀਂ ਕਹਿ ਸਕਦੇ ਕਿ ਡੈਲੀਗੇਟਸ, ਜਿਨ੍ਹਾਂ ਨੂੰ ਕਿਉਂਕਿ ਇਹ ਅਥਾਰਟੀ ਦਿੱਤੀ ਗਈ ਸੀ ਕਿ ਉਹੀ ਚੁਣਨਗੇ ਕਿ ਨਵਾਂ ਪ੍ਰਧਾਨ ਕੌਣ ਹੋਣਾ ਚਾਹੀਦਾ। ਹਾਲਾਂਕਿ ਸੁਖਬੀਰ ਬਾਦਲ ਦੇ ਨਾਮ ਦੇ ਚਰਚੇ ਵਧੇਰੇ ਨੇ ਔਰ ਇਹੀ ਮੰਨਿਆ ਜਾ ਰਿਹਾ ਕਿ ਸੁਖਬੀਰ ਬਾਦਲ ਮੁੜ ਪਾਰਟੀ ਦੀ ਕਮਾਨ ਸੰਭਾਲਣਗੇ, ਉਹੀ ਜਰਨੈਲ ਜਿਹੜੇ ਨੇ ਉਹ ਹੋਣਗੇ। ਤਾਂ ਅਜਿਹੇ 'ਚ ਅਗਰ ਸੁਖਬੀਰ ਬਾਦਲ ਬਣਦੇ ਵੀ ਨੇ ਤਾਂ ਅਜਿਹੇ 'ਚ ਪਾਰਟੀ ਦੇ ਮੂਹਰੇ ਵੀ ਔਰ ਪ੍ਰਧਾਨ ਦੇ ਅੱਗੇ ਵੀ ਬਹੁਤ ਸਾਰੀਆਂ ਚੁਣੌਤੀਆਂ ਨੇ। ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਸਭ ਤੋਂ ਵੱਡੀ ਜਿਹੜੀ ਚੁਣੌਤੀ ਕਿਸੇ ਵੀ ਪਾਰਟੀ ਦੇ ਆਗੂ ਦੇ ਲਈ ਰਹਿੰਦੀ ਹੈ, ਪ੍ਰਧਾਨ ਦੇ ਲਈ ਰਹਿੰਦੀ ਹੈ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਏ। ਕਿਉਂਕਿ ਹੁਣ ਅਗਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਵੇਖੋ ਤਾਂ ਜਿੰਨੇ ਵੀ ਸੀਨੀਅਰ ਲੀਡਰ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਜਾਂ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੰਥ ਦੇ ਲਈ, ਪੰਥਕ ਲੜਾਈਆਂ ਲੜਦੇ ਹੋਏ, ਉਹ ਹਾਲ ਫਿਲਹਾਲ ਪਾਰਟੀ ਦਾ ਹਿੱਸਾ ਜ਼ਿਆਦਾਤਰ ਨਹੀਂ ਹਨ, ਕਿਉਂਕਿ ਅਨੁਸ਼ਾਸਨਹੀਨਤਾ ਦੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਹੋਰ ਵੀ ਬਹੁਤ ਸਾਰੇ ਸੀਨੀਅਰ ਲੀਡਰਸ ਨੇ ਜੋ ਇਸ ਵੇਲੇ ਪਾਰਟੀ ਤੋਂ ਵੱਖ ਨੇ, ਜਿਨ੍ਹਾਂ ਨੂੰ ਪਾਰਟੀ ਤੋਂ ਕੱਢ ਦਿੱਤਾ ਗਿਆ ਸੀ। ਲੇਕਿਨ ਉਹ ਨਾਰਾਜ਼ਗੀ ਸਮੇਂ-ਸਮੇਂ ਤੇ ਆਪਣੀ ਜਤਾਉਂਦੇ ਰਹੇ ਨੇ ਔਰ ਉਹਨਾਂ ਦੀ ਨਾਰਾਜ਼ਗੀ ਸੁਖਬੀਰ ਬਾਦਲ ਦੇ ਪ੍ਰਧਾਨ ਹੋਣ ਨੂੰ ਲੈ ਕੇ ਹੀ ਸੀ। ਤਾਂ ਹੁਣ ਅਗਰ ਸੁਖਬੀਰ ਬਾਦਲ ਵਾਪਸ ਪ੍ਰਧਾਨ ਬਣਦੇ ਨੇ, ਕਿ ਸਾਰੇ ਦੇ ਸਾਰੇ ਜੋ ਲੀਡਰਸ ਨੇ ਉਹਨਾਂ ਨੂੰ ਐਕਸੈਪਟੇਬਲ ਹੋਏਗਾ, ਕਿ ਉਹ ਸੰਤੁਸ਼ਟੀ ਜਾਂ ਖੁਸ਼ ਹੋਣਗੇ ਕਿ ਸੁਖਬੀਰ ਬਾਦਲ ਹੀ ਮੁੜ ਪ੍ਰਧਾਨ ਬਣੇ ਨੇ? ਔਰ ਉਸ ਤੋਂ ਵੀ ਵੱਡੀ ਚੁਣੌਤੀ, ਆਮ ਲੋਕ, ਪੰਜਾਬ ਦੇ ਲੋਕ ਕੀ ਜਿਹੜਾ ਐਕਸੈਪਟ ਕਰਨਗੇ ਇਸ ਪਾਰਟੀ ਨੂੰ? ਕਿਉਂਕਿ ਬਹੁਤ ਕੁਝ ਹੋਇਆ ਹੈ ਔਰ ਸਜ਼ਾ ਵੀ ਜਿਹੜੀ ਹੈ, ਧਾਰਮਿਕ ਸਜ਼ਾ ਵੀ ਲੱਗੀ ਸੀ, ਉਹ ਵੀ ਭੁਗਤੀ ਗਈ ਹੈ ਸਾਰੇ ਆਗੂਆਂ ਦੀ ਤਰਫੋਂ, ਕਿ ਲੋਕਾਂ ਨੇ ਮਾਫ ਕਰ ਦਿੱਤਾ ਹੈ ਜੋ ਬੇਅਦਬੀਆਂ ਹੋਈਆਂ, ਜੋ ਬੇਅਦਬੀਆਂ ਵਾਪਰੀਆਂ ਸੀ ਸਾਲ 2007 ਤੋਂ 17 ਦਰਮਿਆਨ। 2015 ਦਾ ਗੱਲ ਹੈ ਜਦੋਂ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਸੀ ਉਹ ਦੇਖਣ ਨੂੰ ਮਿਲੀਆਂ ਸੀ, ਕਿ ਉਹ ਲੋਕਾਂ ਦੇ ਮਨਾਂ ਦੇ ਵਿੱਚ ਉਹ ਬਰਤਨ ਸਾਫ਼ ਕਰਨ ਦੇ ਨਾਲ, ਪਹਿਰੇਦਾਰੀ ਦੀ ਸੇਵਾ ਕਰਨ ਦੇ ਨਾਲ, ਕਿ ਉਹ ਗਲਤੀਆਂ ਮਾਫ ਲੋਕਾਂ ਨੇ ਮੰਨੀਆਂ ਨੇ ਕਿ ਇਹ ਖਤਮ ਹੋ ਗਈਆਂ ਨੇ ਜਾਂ ਮਾਫ ਕਰ ਦਿੱਤਾ ਗਿਆ ਹੈ। ਤਾਂ ਸਾਡੇ ਸਹਿਯੋਗੀ ਮੇਜਰ ਸਿੰਘ ਜਿਹੜੇ ਨੇ ਉਹ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਮੇਜਰ, ਅਸੀਂ ਦੇਖ ਪਾ ਰਹੇ ਹਾਂ ਕਿਸੇ ਸਮੇਂ ਵੀ ਅਨਾਉਂਸ ਜਿਹੜਾ ਹੋ ਜਾਏਗਾ ਕਿ ਪਾਰਟੀ ਦਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਕੌਣ ਹੋਣ ਜਾ ਰਿਹਾ ਹੈ। ਹਾਲ ਫਿਲਹਾਲ ਕੀ ਅਪਡੇਟ ਹੈ, ਕੀ ਚਰਚਾਵਾਂ ਨੇ, ਕੀ ਹਲਚਲ ਹੈ?
ਜੀ ਬਿਲਕੁਲ, ਜਿਹੜੀ ਮੀਟਿੰਗ ਜਿਹੜੀ ਆ ਉਹ ਲੰਬੇ ਸਮੇਂ ਤੋਂ ਚੱਲ ਰਹੀ ਆ, ਤਾਂ ਕੁਛ ਹੀ ਦੇਰ ਦੇ ਵਿੱਚ ਜਿਹੜਾ ਵਾ ਪ੍ਰਧਾਨਗੀ ਦੀ ਅਨਾਉਂਸਮੈਂਟ ਜਿਹੜੀ ਆ ਉਹ ਵੀ ਹੋ ਜਾਵੇਗੀ। ਤਾਂ ਬਿਲਕੁਲ ਮੀਟਿੰਗ ਖਤਮ ਹੁੰਦਿਆਂ ਸਾਰ ਹੀ ਜਿਹੜਾ ਵਾ ਪ੍ਰਧਾਨਗੀ ਦੀ ਅਨਾਉਂਸ ਹੋਣ ਤੋਂ ਬਾਅਦ ਮੀਡੀਆ ਦੇ ਮੁਖਾਤਬ ਜਿਹੜੇ ਨੇ ਉਹ ਜਿਹੜੇ ਨਵੇਂ ਨਵਨਿਯੁਕਤ ਪ੍ਰਧਾਨ ਬਣਨਗੇ ਉਹ ਮੀਡੀਆ ਦੇ ਮੁਖਾਤਬ ਹੋਣਗੇ। ਤਾਂ ਬਿਲਕੁਲ ਜੇ ਗੱਲ ਕਰੀਏ ਐਸਜੀਪੀਸੀ ਦੀ, ਤਾਂ ਐਸਜੀਪੀਸੀ ਦੇ ਪ੍ਰਧਾਨ ਵੱਲੋਂ ਵੀ ਜਿਹੜੀ ਆ ਉਹ ਅੱਜ ਜਿਹੜੀਆਂ 500 ਡੈਲੀਗੇਸ਼ਨ ਨੂੰ ਬੁਲਾ ਕੇ, 524 ਡੈਲੀਗੇਸ਼ਨ ਜਿਹੜੇ ਨੇ ਉਹਨਾਂ ਨੂੰ ਬੁਲਾ ਕੇ ਜਿਹੜਾ ਵਾ ਅੱਜ ਚੋਣ ਜਿਹੜੀ ਆ ਉਹ ਹੋ ਰਹੀ ਆ। ਤਾਂ ਬਿਲਕੁਲ ਜੇ ਗੱਲ ਕਰੀਏ ਤਾਂ ਥੋੜੀ ਹੀ ਦੇਰ ਦੇ ਵਿੱਚ ਜਿਹੜੀ ਆ ਅਨਾਉਂਸਮੈਂਟ ਹੋ ਜਾਵੇਗੀ ਜੀ।
ਇਸ ਵੇਲੇ ਅਸੀਂ ਦੇਖ ਪਾ ਰਹੇ ਹਾਂ ਤੁਹਾਡੇ ਆਸ-ਪਾਸ ਅਗਰ ਤਸਵੀਰਾਂ ਵੀ ਸੰਭਵ ਹੋ ਸਕਣ ਔਰ ਅਗਰ ਗੱਲਬਾਤ ਮੇਜਰ ਕਿਸੇ ਨਾਲ ਸੰਭਵ ਹੋ ਸਕੇ ਕਿ ਕੀ ਚਾਹੁੰਦੇ ਨੇ, ਕੀ ਇੱਛਾ ਹੈ, ਕਿਉਂਕਿ ਹੁਣ ਤਾਂ ਹਾਲਾਂਕਿ ਜੋ ਹੋ ਗਿਆ ਹੋਣਾ ਹੈ ਉਹ ਤਾਂ ਹੋਣਾ ਹੀ ਹੈ ਕਿ VOTING ਦੇ ਨਾਲ ਜਿਸ ਦਾ ਨਾਮ ਸਾਹਮਣੇ ਆਏਗਾ, ਲੇਕਿਨ ਆਮ ਲੋਕ, ਵਰਕਰ ਇਹ ਕੀ ਚਾਹੁੰਦੇ ਨੇ? ਮੇਜਰ, ਆਵਾਜ਼ ਮਿਲ ਪਾ ਰਹੀ ਹੈ ਤੁਹਾਨੂੰ? ਤਾਂ ਇਸ ਵੇਲੇ ਦੀ ਅਪਡੇਟ ਦਈਏ ਤਾਂ ਕਿਸੇ ਸਮੇਂ ਵੀ ਨਾਮ ਦਾ ਐਲਾਨ ਹੋ ਜਾਏਗਾ, ਪ੍ਰੈਸ ਕਾਨਫਰੰਸ ਕੀਤੀ ਜਾਏਗੀ ਔਰ ਡੈਲੀਗੇਟਸ ਜੋ ਨੇ ਉਹਨਾਂ ਦੀ ਤਰਫੋਂ ਵੋਟ ਹੱਕ ਦਾ ਆਪਣਾ ਇਸਤੇਮਾਲ ਜਿਹੜਾ ਹੈ ਉਹ ਕੀਤਾ ਗਿਆ ਹੈ, ਕਿਉਂਕਿ ਅਥਾਰਟੀ ਉਹਨਾਂ ਨੂੰ ਹੀ ਦਿੱਤੀ ਗਈ ਕਿ ਉਹੀ ਆਪਣਾ ਨਵਾਂ ਪ੍ਰਧਾਨ ਜਿਹੜਾ ਉਹ ਚੁਣਨਗੇ। ਤਾਂ ਇਸ ਨਿਊਜ਼ ਬੁਲੇਟਿਨ ਦੇ ਵਿੱਚ ਇੰਨਾ ਹੀ ਸੀ। ਮੈਨੂੰ ਦੀਪਤੀ ਸ਼ਰਮਾ ਨੂੰ ਦਿਓ ਇਜਾਜ਼ਤ, ਧੰਨਵਾਦ।